ਨਗਰ ਕੀਰਤਨ 'ਚ ਇਹ 12 ਔਰਤਾਂ ਦਾ ਗਿਰੋਹ ਦੇਖੋ ਕਿਵੇਂ ਕਰਦਾ ਸੀ ਚੋਰੀਆਂ ਤੇ ਕਿਵੇਂ ਸੰਗਤਾਂ ਦੇ ਸੋਨੇ ਦੇ ਗਹਿਣੇ ਤੱਕ ਕਰ ਲਏ ਚੋਰੀ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ, ਦੇਖ ਰਹੇ ਹੋ Saanjh Tv. ਸਮੇਂ ਦੀ ਜੋ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਖਬਰ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ, ਕਿਉਂਕਿ 350ਵੇਂ ਸ਼ਹੀਦੀ ਦਿਹਾੜਾ ਜੋ ਕਿ ਦੇਸ਼ਾਂ ਵਿਦੇਸ਼ਾਂ 'ਚ ਮਨਾਇਆ ਜਾ ਰਿਹਾ, ਉੱਥੇ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਨਗਰ ਕੀਰਤਨ ਨਿਕਲ ਰਹੇ ਨੇ। ਉਸੇ ਦੇ ਚੱਲਦੇ ਇਸ ਨਗਰ ਕੀਰਤਨ ਵਿੱਚੋਂ ਮਾਛੀਵਾੜਾ ਪੁਲਿਸ ਨੇ 12 ਔਰਤਾਂ ਦਾ ਗਿਰੋਹ ਉਹਨੂੰ ਕਾਬੂ ਕੀਤਾ ਹੈ, ਜੋ ਕਿ ਨਗਰ ਕੀਰਤਨ ਵਿੱਚ ਚੋਰੀਆਂ ਕਰਦਾ ਸੀਗਾ। ਬਹੁਤ ਲੋਕਾਂ ਦੇ ਪਰਸ ਚੋਰੀ ਹੋ ਗਏ, ਬਹੁਤ ਲੋਕਾਂ ਦੇ ਪੈਸੇ ਚੋਰੀ ਹੋ ਗਏ। ਹਾਲਾਂਕਿ ਕਈ ਸ਼ਿਕਾਇਤਾਂ ਇਹੋ ਜਿਹੀਆਂ ਵੀ ਆਈਆਂ ਜਿਨ੍ਹਾਂ ਦੇ ਸੋਨੇ ਦੇ ਕੜੇ ਤੱਕ ਇਹਨਾਂ ਔਰਤਾਂ ਦੇ ਵੱਲੋਂ ਚੋਰੀ ਕਰ ਲਿੱਤੇ ਗਏ। ਨਗਰ ਕੀਰਤਨ ਦੇ ਵਿੱਚ ਇਹ ਗਿਰੋਹ ਫੇਰਿਆ ਸੀਗਾ ਤੇ ਦੇਖ ਸਕਦੇ ਹੋ ਕਿ ਨਗਰ ਕੀਰਤਨ ਦੇ ਵਿੱਚ ਵੀ ਇਹੋ ਜਿਹੀਆਂ ਹਰਕਤਾਂ, ਕਿਸ ਤਰੀਕੇ ਦੀਆਂ ਹਰਕਤਾਂ, ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਇਹ ਦੇਖ ਸਕਦੇ ਹੋ ਤਸਵੀਰਾਂ। ਹਾਲਾਂਕਿ ਮਾਛੀਵਾੜਾ ਪੁਲਿਸ ਨੇ ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਤੇ 12 ਔਰਤਾਂ ਨੂੰ ਹੁਣ ਇਸ ਸਮੇਂ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲਿਆ। ਇਹਨਾਂ ਚੋਂ ਕਈ ਔਰਤਾਂ ਇਹੋ ਜਿਹੀਆਂ ਵੀ ਨੇ ਜਿਨ੍ਹਾਂ ਤੋਂ ਪਹਿਲਾਂ ਤੋਂ ਹੀ ਕਈ ਧਾਰਾਵਾਂ ਜਿਹੜੀਆਂ ਦਰਜ ਨੇ, ਪਹਿਲਾਂ ਤੋਂ ਹੀ ਕਈ ਜਿਹੜੇ ਕੇਸ ਦਰਜ ਹੋਏ ਪਏ ਨੇ। ਤੇ ਪੁਲਿਸ ਨੇ ਕਿਹਾ ਕਿ ਜਦੋਂ ਤੋਂ ਇਹਨਾਂ ਔਰਤਾਂ ਨੂੰ ਅਸੀਂ ਥਾਣੇ ਲਿਆਂਦਾ, ਯਾਨੀ ਕਿ ਜਦੋਂ ਤੋਂ ਇਹ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਆਪਣੀ ਹਿਰਾਸਤ 'ਚ ਰੱਖਿਆ ਹੋਇਆ, ਉਦੋਂ ਤੱਕ ਹਾਲੇ ਤੱਕ ਵੀ ਇਹਨਾਂ ਦੇ ਘਰ ਦਾ ਕੋਈ ਵੀ ਬੰਦਾ ਜਾਂ ਪਰਿਵਾਰਕ ਮੈਂਬਰ ਇਹਨਾਂ ਦਾ ਪੁੱਛਣ ਨਹੀਂ ਆਇਆ ਕਿ ਆਖਿਰਕਾਰ ਸਾਡੀਆਂ ਔਰਤਾਂ ਘਰ ਕਿਉਂ ਨਹੀਂ ਪਹੁੰਚੀਆਂ, ਯਾਨੀ ਕਿ ਕੋਈ ਪਤਾ ਲੈਣ ਵੀ ਨਹੀਂ ਆਇਆ। ਸੋ ਇਹ ਜਿਹੜੀਆਂ 12 ਔਰਤਾਂ ਦਾ ਪਰਦਾਫਾਸ਼ ਕੀਤਾ ਗਿਆ, ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ, ਮਾਛੀਵਾੜਾ ਪੁਲਿਸ ਦੀ ਵੱਡੀ ਕਾਮਯਾਬੀ ਹੈ, ਜੋ ਕਿ ਨਗਰ ਕੀਰਤਨ ਦੇ ਵਿੱਚ ਲੋਕਾਂ ਦੇ ਨਾਲ, ਸੰਗਤਾਂ ਦੇ ਨਾਲ ਲੁੱਟ ਖੋਹ, ਉਹਨਾਂ ਦੀ ਚੋਰੀਆਂ ਕਰਦੀ, ਬਹੁਤ ਲੋਕਾਂ ਦੇ ਪੈਸੇ ਕੱਢੇ ਗਏ, ਪਰਸ ਕੱਢੇ ਗਏ, ਗਹਿਣੇ ਤੱਕ ਇਹਨਾਂ ਔਰਤਾਂ ਦੇ ਵੱਲੋਂ ਲੁੱਟੇ ਗਏ। ਹੁਣ ਜੋ ਮਾਮਲਾ ਸਾਹਮਣੇ ਆਇਆ, ਦਰਅਸਲ ਪੁਲਿਸ ਨੇ ਕਿਹਾ ਕਿ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਬਾਕੀ ਜਿਹੜੀ ਪੁੱਛਗਿੱਛ ਕਰਾਂਗੇ। ਹਾਲਾਂਕਿ ਇਹ ਜਿਹੜੀਆਂ ਔਰਤਾਂ ਸੀਗੀਆਂ ਆਪਣਾ ਨਾਮ ਵੀ ਜਿਹੜਾ ਉਹ ਸਮੇਂ ਸਿਰ ਬਦਲ ਲੈਂਦੀਆਂ ਸੀਗੀਆਂ, ਆਪਣੇ ਪਤੀ ਦਾ ਨਾਮ ਵੀ ਬਦਲ ਲੈਂਦੀਆਂ ਸੀਗੀਆਂ, ਤਾਂ ਕਿ ਕੋਈ ਵੀ ਪੁਰਾਣਾ ਰਿਕਾਰਡ ਜਿਹੜਾ ਉਹ ਨਿਕਲ ਕੇ ਸਾਹਮਣੇ ਨਾ ਆਏ। ਸੋ ਕਿੰਨੀਆਂ ਸ਼ਾਤਰ ਇਹ ਔਰਤਾਂ ਸੀਗੀਆਂ, 12 ਔਰਤਾਂ ਦਾ ਗਿਰੋਹ ਦਾ ਪਰਦਾਫਾਸ਼ ਮਾਛੀਵਾੜਾ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ, ਜਿੱਥੇ ਕਿ ਨਗਰ ਕੀਰਤਨ ਦੇ ਵਿੱਚ ਲੋਕਾਂ ਦੇ ਨਾਲ ਚੋਰੀਆਂ ਕਰਦੀਆਂ ਹੋਈਆਂ ਫੜੀਆਂ ਗਈਆਂ ਨੇ। ਸੋ ਇਹਨਾਂ 12 ਔਰਤਾਂ ਦਾ ਵੱਡਾ ਪਰਦਾਫਾਸ਼ ਕੀਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ। ਆਖਿਰਕਾਰ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਇਸ ਖਬਰ ਨੂੰ ਪੂਰਾ ਸੁਣ ਕੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਜਿਵੇਂ ਕਿ ਕੱਲ 350 ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਮਾਛੀਵਾੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਗਰੋਹ ਔਰਤਾਂ ਦਾ ਇੱਥੇ ਸਰਗਰਮ ਆ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਹਦੇ ਵਿੱਚ ਸਾਨੂੰ ਦੋ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ, ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ, ਉਹ ਚੋਰੀ ਹੋ ਗਈਆਂ ਸੀਗੀਆਂ। ਫਿਰ ਇਹਦੀ ਮਾਨਯੋਗ ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ, ਜਿਵੇਂ ਕਿ ਮਾਨਯੋਗ ਐਸਐਸਪੀ ਸਾਹਿਬ ਪੁਲਿਸ ਜ਼ਿਲ੍ਹਾ ਖੰਨਾ ਦਿਆਂ ਨੂੰ ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ। ਡੀਐਸਪੀ ਸਾਹਿਬ ਵੱਲੋਂ, ਡੀਐਸਪੀ ਸਮਰਾਲਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ 12 ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹੈ ਜੀ ਇਹਨਾਂ ਤੇ?
ਬਿਲਕੁਲ ਜੀ, ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਰ ਨਾਲ ਜ਼ਿਆਦਾ ਸੰਬੰਧਿਤ ਰੱਖਦੀਆਂ ਜ਼ਿਲ੍ਹੇ ਨਾਲ, ਧੂਰੀ ਤੋਂ ਨੇ, ਭਵਾਨੀਗੜ੍ਹ ਦੀਆਂ ਨੇ ਜੀ, ਅੱਡ ਅੱਡ ਉਹਨਾਂ ਜ਼ਿਲ੍ਹੇ ਦੇ ਵਿੱਚ ਹੈਗੀਆਂ ਨੇ, ਪਟਿਆਲੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮੁਕੱਦਮੇ ਦਰਜ ਨੇ ਜੀ। 10 ਪਲੱਸ ਕਈਆਂ ਤੇ ਪਰਚੇ ਦਰਜ ਨੇ ਜੀ।
ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਜੀ?
ਬਿਲਕੁਲ ਸਰ, ਬਿਲਕੁਲ ਜੀ। ਅੱਜ ਅਸੀਂ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਜੀ। ਜੀ, ਉਹ ਚੱਲਦੀ ਪਈ ਹੈ ਤਫਤੀਸ਼ ਜੀ, ਉਹ ਹੋ ਜੂਗੀ ਰਿਮਾਂਡ ਤੋਂ ਬਾਅਦ ਜ਼ਰੂਰ ਹੋ ਜੂਗੀ ਜੀ।
ਇਹਨਾਂ ਤੋਂ ਕੋਈ ਹਜੇ ਫਿਲਹਾਲ ਰਿਕਵਰੀ ਹੋਈ ਹੈ ਜੀ ਕੋਈ?